ਧਿਆਨ ਨਾਲ ਚੈੱਕ ਕਰਨਾ, ਤੁਸੀਂ ਆਪਣੇ ਨਾਲ ਆ ਲੜਕੇ ਆ, ਤੁਸੀਂ ਸਾਰਿਆਂ ਨੇ ਉਸ ਚੀਜ਼ ਨੂੰ ਦੇਖਣਾ ਜੇ ਕੋਈ
ਡੀਆਈ ਸਾਹਿਬ ਚੱਲਦੇ ਦਫ਼ਤਰੋਂ ਡੀਆਈ ਸਾਹਿਬ ਚੱਲਦੇ।
ਹੈ। ਹੈਲਮਟ ਨਹੀਂ ਪਾਇਆ, ਮਾਸਕ ਨਹੀਂ ਪਾਇਆ, ਫੇਰ ਕਾਗਜ਼ ਜਿਹੜਾ ਆਪਣਾ ਹੱਥ ਸਾਰਿਆਂ ਦੀ।
ਤੇਰਾ ਮਸ਼ੀਨ ਨਾਲ ਆਨਲਾਈਨ ਚਲਾਨ ਹੋ ਗਿਆ, ਆਰਟੀਏ ਦੇ ਕੋਲ ਆਏ ਤੇ ਬੈਂਕ 'ਚ ਭਰੇ।
ਖੁਸ਼ ਹੋ ਕੇ ਕਟਾ ਲਾ ਯਾਰ, ਹੁਣ ਤਾਂ ਕੱਟਤਾ।
ਠੀਕ ਹੋ ਭਾਜੀ?
ਲੋਕਾਂ ਦੇ ਹੈਲਥ ਤੇ ਲੋਕਾਂ ਦੀ ਡੈਥ ਹੋ ਰਹੀ ਹੈ। ਹੈਲਮਟ ਕਾਹਲੀ ਪਾਉਣਾ? ਪਿੱਛੇ ਬੈਠਾ ਤੂੰ ਆਪਣੀ ਸੇਫਟੀ ਲਈ ਪਾਉਣਾ ਨਾ। ਤੇ ਪਲੱਸ ਜੁਰਮਾਨਾ ਹੋਣਾ। ਇਹਨਾਂ ਨੂੰ ਪਾਇਆ ਤੁਹਾਡੀ ਸੇਫਟੀ ਤੁਹਾਡੇ ਤੋਂ ਰੋਜ਼ ਉੱਥੇ ਹਸਪੀਟਲ ਜਾਂਦੇ ਆ, ਲੋਕਾਂ ਦੀ ਜਾਨ ਜਾਂਦੀ ਹੈ, ਸਾਡੇ ਹੈਲਥ ਤੋਂ ਜਾਂਦੀ ਹੈ ਨਾ।
ਵੱਡਿਆਂ ਦਾ
ਮੋਬਾਈਲ ਨੰਬਰ ਅਠਾਸੀ ਤਿੰਨ ਸਤੱਤਰ ਉਨਾਸੀ। ਮੈਂ ਖੋਲ ਯਾਰ ਭੈਣ ਦੀ, ਚੱਕ ਯਾਰ ਇਹਨੂੰ ਗਲਾ ਚੱਕ ਯਾਰ।
ਹਾਂਜੀ ਸਰ, ਅੱਜ ਜਿਹੜਾ ਨਾਕਾ ਲਗਾਇਆ ਗਿਆ ਹੈ ਕਿ ਹਦਾਇਤਾਂ ਆਈਆਂ ਸੀ, ਉਸ ਨੂੰ ਲੈ ਕੇ ਜਿਹੜਾ ਇਹ ਨਾਕਾ ਲਗਾਇਆ ਗਿਆ।
ਸੀਨੀਅਰ ਅਫਸਰਾਂ ਦੇ ਦਿਸ਼ਾ ਨਿਰਦੇਸ਼, ਜਿਹੜਾ ਕਿ ਅਕਸਰ ਅਸੀਂ ਆ ਜਿਹੜੇ ਵੱਖ-ਵੱਖ ਜਗ੍ਹਾ ਤੇ ਰੋਜ਼ਾਨਾ ਨਾਕਾਬੰਦੀ ਕਰਦੇ ਹਾਂ ਔਰ ਉਲੰਘਣਕਾਰਾਂ ਦੇ ਚਲਾਨ ਵੀ ਕੱਟਦੇ ਹਾਂ, ਲੇਕਿਨ ਇੱਕ ਪਹਿਲੀ ਤਰੀਕ ਤੋਂ ਲੈ ਕੇ ਆ ਜਿਹੜਾ ਮੰਥ ਦੇ ਲਾਸਟ ਤੱਕ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਅੰਡਰ ਏਜ ਬੱਚੇ ਜਿਹੜੇ ਆ, ਉਹਨਾਂ ਨੂੰ ਜੇਕਰ ਕਿਸੇ ਨੇ ਵਹੀਕਲ ਦਿੱਤਾ ਜਾਂ ਉਹਨਾਂ ਦੇ ਪੇਰੈਂਟਸ ਨੇ, ਉਸ ਨੂੰ ਜਿਹੜੀ ਹੈ ਜੇਲ੍ਹ ਪਲੱਸ ਜੁਰਮਾਨਾ ਹੋਏਗਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਸੋ ਮੇਰੀ ਅਪੀਲ ਹੈ ਕਿ ਕੋਈ ਵੀ ਵਿਅਕਤੀ ਅੰਡਰ ਏਜ ਬੱਚਿਆਂ ਨੂੰ ਜਿਹੜਾ ਕੋਈ ਵੀ ਵਹੀਕਲ ਨਾ ਦੇਣ, ਤਾਂ ਕਿ ਬਹੁਤ ਸਾਰੇ ਬੱਚਿਆਂ ਦੀ ਜਿਹੜੇ ਆ ਨੌਜਵਾਨ ਜਿਨ੍ਹਾਂ ਦੀ ਜਾਨ ਚਲੀ ਜਾਂਦੀ ਆ, ਜਿਨ੍ਹਾਂ ਨੇ ਸਾਡੇ ਦੇਸ਼ ਦਾ ਨਾਂ ਦੁਨੀਆ 'ਚ ਰੋਸ਼ਨ ਕਰਨਾ। ਸੋ ਜਿਹੜੇ ਉਲੰਘਣਕਾਰ ਆ, ਉਹਨਾਂ ਦੇ ਤੁਸੀਂ ਦੇਖ ਰਹੇ ਹੋ ਕਿ ਅਸੀਂ ਚਲਾਨ ਭਰ ਰਹੇ ਹਾਂ, ਚਾਹੇ ਉਹ ਕੋਈ ਬੁਲਟ ਮੋਟਰਸਾਈਕਲ ਦੇ ਪਟਾਕੇ ਮਾਰ ਰਿਹਾ ਔਰ ਉਹਨੂੰ ਬਾਉਂਡ ਕਰ ਰਹੇ ਆ, ਜਾਂ ਕੋਈ ਨੰਬਰ ਪਲੇਟ ਨਹੀਂ ਲਗਾਈ। ਸੋ ਮੈਂ ਇਹੀ ਅਪੀਲ ਕਰਦਾ ਕਿ ਸਾਰੇ ਦੇ ਸਾਰੇ ਜਿਹੜੇ ਲੋਕ ਆ, ਉਹ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨ, ਟ੍ਰੈਫਿਕ ਪੁਲਿਸ ਦਾ ਸਹਿਯੋਗ ਦੇਣ, ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਆਪਣੀ ਸੇਫਟੀ ਲਈ ਕਰਨ।
ਕਿੰਨਾ ਕੁ ਜੁਰਮਾਨਾ ਹੋਏਗਾ ਜਿਹੜਾ ਜਿਹੜਾ ਜੁਰਮਾਨਾ ਦੇਣਾ ਪਏਗਾ?
ਔਰ ਦੇਖੋ, ਉਹਦੇ ਲਈ ਪੱਚੀ ਹਜ਼ਾਰ ਰੁਪਏ ਤੱਕ ਜੁਰਮਾਨਾ ਪਲੱਸ ਤਿੰਨ ਸਾਲ ਤੱਕ ਦੀ ਜੇਲ੍ਹ ਹੋ ਸਕਦੀ ਆ।
ਸਰ, ਹੋਰ ਕੀ ਕੀ ਅੱਜ ਇਹ ਸਿਰਫ ਅਵੇਅਰਨੈਸ ਕੀਤੀ ਜਾਏਗੀ ਜਾਂ ਚਲਾਨ ਵੀ ਕੱਟੇ ਜਾ ਰਹੇ ਨੇ?
ਦੇਖੋ, ਜਿਹੜੇ ਉਲੰਘਣਕਾਰ ਆ, ਕੋਈ ਬੁਲਟ ਮੋਟਰਸਾਈਕਲ ਵਾਲੇ ਆ, ਪਟਾਕੇ ਮਾਰੂ ਆ ਜਾਂ ਕੋਈ ਨੰਬਰ ਪਲੇਟ ਜਿਹਨਾਂ ਨੇ ਛੋਟੀ ਲਗਾਈ ਆ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ। ਔਰ ਲੋਕਾਂ ਨੂੰ ਇਹ ਵੀ ਕਿਹਾ ਜਾ ਰਿਹਾ ਕਿ ਜੈਬਰਾ ਕ੍ਰੋਸਿੰਗ ਦੇ ਪਿੱਛੇ ਖੜਨਾ, ਇਹ ਨਹੀਂ ਕਿ ਜੈਬਰਾ ਕ੍ਰੋਸਿੰਗ ਦੇ ਉੱਤੇ ਚੜ੍ਹਨਾ। ਲੋਕਾਂ ਨੂੰ ਅਹ, ਜਿਨ੍ਹਾਂ ਨੇ ਹੈਲਮਟ ਨਹੀਂ ਪਹਿਨਿਆ, ਸੀਟ ਬੈਲਟ ਨਹੀਂ ਲਗਾਈ, ਉਹਨਾਂ ਨੂੰ ਉਹਨਾਂ ਦੇ ਚਲਾਨ ਵੀ ਕੱਟੇ ਜਾ ਰਹੇ।